Gurdaspur ਦੇ ਹਨੂਮਾਨ ਚੌਂਕ ਤੋਂ ਜਹਾਜ਼ ਚੌਂਕ ਨੂੰ ਜਾਂਦੇ ਰੋਡ ਤੇ ਪਾਣੀ ਵਾਲੀ ਟੈਂਕੀ ਦੇ ਨੇੜੇ ਸਿਲੰਡਰਾਂ ਦੇ ਨਾਲ ਭਰੇ ਹੋਏ ਟਰੱਕ ਸਵਾਰ ਡਰਾਈਵਰ ਨੇ ਸੜਕ ਦੇ ਉੱਪਰ ਖੜੀ ਆਲਟੋ ਕਾਰ ਨੂੰ ਪਿੱਛੋਂ ਜ਼ਬਰਦਸਤ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਟਰੱਕ ਸਵਾਰ ਡਰਾਈਵਰ ਨਸ਼ੇ ਦੇ ਵਿੱਚ ਸੀ, ਜਿਸਨੇ ਕਿ ਹਨੂਮਾਨ ਚੌਂਕ ਤੋਂ ਜਹਾਜ਼ ਚੌਂਕ ਨੂੰ ਜਾਂਦੇ ਦੋ ਗੱਡੀਆਂ ਨੂੰ ਪਹਿਲਾਂ ਵੀ ਸਾਈਡ ਮਾਰੀ ਸੀ ਅਤੇ ਫਿਰ ਪਾਣੀ ਵਾਲੀ ਟੈਂਕੀ ਨੇੜੇ ਸੜਕ ਤੇ ਖੜੀ ਕਾਰ ਨੂੰ ਠੋਕ ਦਿੱਤਾ। ਸੋ ਕਾਰ ਦੇ ਵਿੱਚ ਸਵਾਰ ਇੱਕ ਪਰਿਵਾਰ ਦੇ ਤਿੰਨ ਮੈਂਬਰ ਬੈਠੇ ਸਨ, ਪਰ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਸੋ ਲੋਕਾਂ ਦੇ ਹਜੂਮ ਨੇ ਟਰੱਕ ਡਰਾਈਵਰ ਨੂੰ ਘੇਰ ਲਿਆ ਤੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਉੱਥੇ ਹੀ ਗੱਡੀਆਂ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਹਨੂਮਾਨ ਚੌਂਕ 'ਚ ਉੱਥੇ ਗੱਡੀ ਖਲੋਤੀ, ਪੂਰੀ ਸਾਈਡ ਤੇ ਥੱਲੇ ਕਰਕੇ ਖਿਲਾਰੀ। ਇਹ ਟਰੱਕ ਵਾਲਾ ਆਇਆ, ਇਹਨੇ ਬਹੁਤ ਜ਼ਿਆਦਾ ਪੀਤੀ ਹੋਈ ਨੇ, ਆਣ ਕੇ ਮਾਰੀ ਤੇ ਉੱਥੋਂ ਦੌੜ ਗਿਆ। ਕਿੰਨੀ ਜ਼ੋਰ ਦੀ ਗੱਡੀ ਵੇਖ ਲਓ ਉੱਥੇ ਲੱਗੀ, ਸਾਰੀ ਭੰਨ ਗਿਆ ਗੱਡੀ। ਤਿੰਨ ਜਣੇ ਹੀ ਅਸੀਂ।
ਐ ਸਾਲੇ ਨੇ ਥੱਲੇ ਖੜੀ ਗੱਡੀ ਦੇ ਉੱਤੇ ਮਾਰਿਆ ਨੇ ਆ ਕੇ।
ਇਹ ਟਰੱਕ ਵਾਲੇ ਨੇ ਭਾਜੀ?
ਟਰੱਕ ਵਾਲੇ ਨੇ ਪਿੱਛੇ ਦੋ ਗੱਡੀਆਂ ਠੋਕ ਕੇ ਆਇਆ।
ਹਾਂਜੀ।
ਉਹ ਸਾਡੀ ਗੱਡੀ ਉਹ ਦੇਖੋ ਖਤਮ ਕਰਤੀ ਪਿੱਛੋਂ।
ਨੁਕਸਾਨ
ਉਹ ਉਹ ਦੇਖੋ ਖੜੀ ਹੈ ਗੱਡੀ, ਦੇਖ ਲਓ।
ਕੋਈ ਨੁ
ਚਾਹ ਹੋ ਗਿਆ ਭਾਜੀ, ਦਾਰੂ ਭਾਜੀ ਰੱਜਿਆ ਪਿਆ ਤੋਂ ਖੜਿਆ ਨਹੀਂ ਜਾਂਦਾ ਜੀ ਪਿੱਛੇ।
ਦਾਰੂ ਰੱਜਿਆ ਪਿਆ ਸੀਗਾ। ਆਹ ਚੌਂਕ 'ਚ, ਹਨੂਮਾਨ ਚੌਂਕ 'ਚ ਟੈਂਕੀ ਲਾਗੇ,
ਜਿੱਥੇ ਉਹ ਟੈਂਕੀ ਲੱਗੀ। ਇੱਧਰ ਆਓ ਭਾਈ।
ਹਾਂ।
ਟੈਂਕ ਗੱਡੀ ਥੱਲੇ ਖੜੀ ਹੈ, ਰੋਡ ਤੋਂ ਥੱਲੇ ਖੜੀ ਹੈ ਭਾਜੀ, ਗਲੀ ਦੇ ਮੋੜ ਤੇ।
ਟੈਂਕੀ ਲਾਗੇ ਹਨੂਮਾਨ ਚੌਂਕ 'ਚ।
ਅੱਛਾ।
ਭਾਈ ਫੈਮਿਲੀ ਸੀ, ਬੱਚੇ ਸੀਗੇ ਨਾਲ। ਆ ਦੇਖੋ, ਆ ਲੋ, ਆ ਦੇਖੋ, ਗੁੱਡੀਆ ਸੀਗੀ ਨਾਲ। ਚੌਂਕ ਚੋਂ ਆ ਰਹੇ ਸੀ ਭਾਜੀ, ਬਚਾ ਹੀ ਆ ਪਰ ਗੱਡੀ ਖਤਮ ਕਰ।